ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮੈਡਮ ਅਨਮੋਲ ਗਗਨ ਮਾਨ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹਲਕਾ ਨਿਵਾਸੀਆਂ ਨੂੰ, ਜਿਹੜੇ ਮੈਨੂੰ ਨਹੀਂ ਉਮੀਦ ਸੀ ਕਿ ਤੁਸੀਂ ਇੰਨਾ ਇਕੱਠ ਕਰ ਲਓਗੇ। ਅੱਜ ਇੱਕ ਅਸੀਂ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਸੀ ਤੇ ਬਹੁਤ ਛੋਟੇ ਸੱਦੇ ਉੱਤੇ ਹਜ਼ਾਰਾਂ ਦਾ ਇਕੱਠ ਤੁਸੀਂ ਕਰ ਲਿਆ। ਮੈਂ ਆਪਣੇ ਭਰਾਵਾਂ ਦਾ, ਆਪਣੀਆਂ ਭੈਣਾਂ ਦਾ, ਮਾਵਾਂ ਦਾ, ਮੇਰੇ ਵੱਡਿਆਂ ਦਾ ਇੱਥੇ ਪਹੁੰਚਣ ਉੱਤੇ, ਇੱਕ ਇੱਕ ਜੀ ਪਿੱਛੋਂ ਤੱਕ ਜਿੰਨੇ ਲੋਕ ਇੱਥੇ ਖੜੇ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੀ ਬੇਨਤੀ ਹੈ ਕੈਮਰੇ ਵਾਲਿਆਂ ਨੂੰ ਕਿ ਪਿੱਛੇ ਸੰਗਤ ਮੈਨੂੰ ਦਿਖ ਨਹੀਂ ਰਹੀ। ਹਾਂਜੀ, ਬੈਠ ਜਾਓ ਜੀ ਸਾਰੇ ਜਣੇ। ਸੋ ਅੱਜ ਮੁੱਖ ਮੰਤਰੀ ਸਾਹਿਬ ਦਾ, ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਹੜੀ ਪਿੱਛੇ ਸਕਰੀਨ ਲੱਗੀ ਹੋਈ ਉਹ ਤੋਂ ਲਾਈਵ ਹੋਣਗੇ। ਦਸ ਲੱਖ ਰੁਪਏ ਦੀ ਜਿਹੜੀ ਸਿਹਤ ਬੀਮਾ ਯੋਜਨਾ ਹੈ, ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਭਗਵੰਤ ਮਾਨ ਜੀ, ਸਰਦਾਰ ਭਗਵੰਤ ਮਾਨ ਜੀ ਨੇ ਜਿਹੜਾ ਅੱਜ ਇਹ ਕਦਮ ਪੰਜਾਬ ਦੇ ਲੋਕਾਂ ਨੂੰ ਦੇਣ ਦੇਣੀ ਹੈ, ਬੜੀ ਕਾਬਲੇ ਤਾਰੀਫ ਹੈ, ਕਿਉਂਕਿ ਦਸ ਲੱਖ ਦੀ ਹਰ ਪਰਿਵਾਰ ਨੂੰ, ਚਾਹੇ ਉਹਨਾਂ ਦੀ ਜਿੰਨੀ ਮਰਜ਼ੀ ਆਮਦਨ ਘੱਟ ਹੋਵੇ, ਵੱਧ ਹੋਵੇ, ਦਸ ਲੱਖ ਦੀ, ਕਿਉਂਕਿ ਕੇਂਦਰ ਦੀ ਜਿਹੜੀ ਪਹਿਲਾਂ ਸਕੀਮ ਸੀਗੀ ਉਹ ਪੰਜ ਲੱਖ ਦੀ ਸੀ, ਇਹ ਦਸ ਲੱਖ ਰੁਪਏ ਦੀ ਦਿੱਤੀ ਗਈ ਹੈ। ਮੈਨੂੰ ਲੱਗਦਾ ਹੈ ਕਾਬਲੇ ਤਾਰੀਫ ਤੇ ਬੜਾ ਸ਼ਾਨਦਾਰ ਕਦਮ ਹੈ ਕਿ ਹਰ ਪਰਿਵਾਰ ਦੀ ਸਿਹਤ ਸੁਰੱਖਿਆ ਹੈ ਇਹਦੇ ਵਿੱਚ ਰਹਿਣੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਦੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਇਸ ਕਦਮ ਦੇ ਲਈ ਬਹੁਤ ਸਲਾਹਨਾ ਕਰਦੇ ਹਾਂ। ਹਲਕਾ ਖਰੜ ਦੇ ਵੱਲੋਂ, ਮੇਰੇ ਲੋਕਾਂ ਵੱਲੋਂ, ਪੂਰੀ ਟੀਮ ਵੱਲੋਂ, ਪੰਜਾਬ ਵਾਸੀਆਂ ਵੱਲੋਂ, ਲੋਕ ਬੇਹੱਦ ਉਹਨਾਂ ਦੀ ਇਸ ਸਕੀਮ ਉੱਤੇ ਕਿ ਹਰ ਪਰਿਵਾਰ ਨੂੰ ਐਟਲੀਸਟ ਦਸ ਲੱਖ ਦੀ ਸੁਰੱਖਿਆ, ਜਿਹਦੇ ਚ ਅੱਠ ਸੌ ਤੋਂ ਉੱਪਰ ਹਸਪਤਾਲ ਨੇ ਜਿਨ੍ਹਾਂ 'ਚ ਤੁਸੀਂ ਜਾ ਕੇ ਇਲਾਜ ਕਰਵਾ ਸਕਦੇ ਹੋ ਦਸ ਲੱਖ ਰੁਪਏ ਦਾ। ਹਰ ਵੇਲੇ ਤੁਹਾਡੇ ਕੋਲੇ ਇਲਾਜ ਕਰਾਉਣ ਲਈ ਤੁਹਾਨੂੰ ਫਿਕਰ ਨਹੀਂ ਕਿ ਕੋਈ ਦੁੱਖ ਆ ਗਿਆ ਕਿਤੇ, ਮੁਸੀਬਤ, ਪਰਮਾਤਮਾ ਨਾ ਕਰੇ ਕੋਈ ਮੁਸੀਬਤ ਦੀ ਘੜੀ ਆ ਜੇ ਕਿਸੇ ਵੇਲੇ। ਅੱਜ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਕੋਈ ਨਾ ਕੋਈ ਮੁਸ਼ਕਲ ਆ ਹੀ ਜਾਂਦੀ ਹੈ ਕਿਸੇ ਨਾ ਕਿਸੇ ਨੂੰ ਤਾਂ। ਸੋ ਤੁਹਾਨੂੰ ਦਸ ਲੱਖ ਦੀ ਗਾਰੰਟੀ ਪੰਜਾਬ ਸਰਕਾਰ ਨੇ ਜਿਹੜੀ ਹੈਗੀ ਹੈ ਉਹ ਸਿਹਤ ਬੀਮਾ ਯੋਜਨਾ ਦੇ ਰਾਹੀਂ, ਮੁੱਖ ਮੰਤਰੀ ਯੋਜਨਾ ਦੇ ਰਾਹੀਂ ਦੇਣੀ ਹੈ। ਉਹਦੀ ਜਿਹੜੀ ਇਸ ਤੋਂ ਬਾਅਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਜਿਹੜੇ ਸਿਹਤ ਮੰਤਰੀ ਨੇ, ਉਹ ਤੁਹਾਨੂੰ ਆਪਣਾ ਭਾਸ਼ਣ ਹੈ ਜਿਹੜਾ ਉਹ ਮੋਹਾਲੀ ਵਿੱਚ ਲਾਈਵ ਚੱਲੂਗਾ ਤੇ ਸਾਡੀ ਇੱਥੇ ਪਿੱਛੇ ਜਿਹੜੀ ਸਕਰੀਨ 'ਚ ਲੱਗੀ ਹੋਈ ਹੈ ਉਹਦੇ ਵਿੱਚ ਲਾਈਵ ਚੱਲੂਗਾ। ਮੇਰੀ ਪੂਰੀ ਟੀਮ ਅੱਜ ਸਾਡੇ ਪੂਰੀ ਦੀ ਪੂਰੀ ਜਿਹੜੀ ਵੱਖੋ ਵੱਖ ਐਮਸੀ ਸਾਹਿਬਾਨ ਸ਼ਹਿਰਾਂ ਦੇ, ਨਿਆਗਾਉਂ ਦੇ, ਕੁਰਾਲੀ ਦੇ, ਖਰੜ ਦੇ ਐਮਸੀ ਸਾਹਿਬਾਨ ਹੋਏ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਸਾਰੇ ਤੁਸੀਂ ਸਮਾਂ ਕੱਢ ਕੇ ਪਹੁੰਚੇ ਹੋ। ਸਾਡੇ ਅੰਜੂ ਚੰਦਰ ਜੀ ਵੀ ਆ ਰਹੇ ਨੇ, ਸਾਡੇ ਖਰੜ ਦੇ ਪ੍ਰਧਾਨ, ਇਹਨਾਂ ਲਈ ਤਾੜੀਆਂ ਲਾਓ, ਅੱਛਾ ਕੰਮ ਕਰ ਰਹੇ ਨੇ। ਤੇ ਬਲਾਕ ਸੰਮਤੀ ਮੈਂਬਰ ਜਿਹੜੇ ਨਵੇਂ ਜਿੱਤੇ ਨੇ ਉਹ ਸਾਰੇ, ਉਹਨਾਂ ਚੋਂ ਇੱਕ ਸਾਡੇ ਰਘਵੀਰ ਮੋਦੀ ਜੀ ਹੁਣੇ ਤੁਹਾਡੇ ਨਾਲ ਸਾਡੇ ਬੁਲਾਰੇ ਨੇ, ਇਹ ਬੋਲ ਕੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਕੇ ਹਟੇ ਨੇ। ਸਾਡੇ ਚੇਅਰਮੈਨ ਸਾਹਿਬ ਖਰੜ ਤੋਂ ਖਰੜ ਤੋਂ ਬਿੱਟੂ ਵੀਰ ਤੇ ਕੁਰਾਲੀ ਤੋਂ ਰਾਣਾ ਵੀਰ ਜੀ ਆਏ ਹੋਏ ਨੇ। ਹਾਂਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਤੇ ਬਾਕੀ ਸਾਰੇ ਸਾਡੇ ਬਲਾਕ ਪ੍ਰਧਾਨ। ਵੱਡੀ ਗਿਣਤੀ ਵਿੱਚ ਸਾਰੇ ਪਿੰਡਾਂ ਤੋਂ ਜਿੰਨੇ ਸਰਪੰਚ ਸਾਹਿਬਾਨ ਆਏ ਹੋਏ ਨੇ, ਜਿਹੜੇ ਤੁਸੀਂ ਆਪਣੇ ਨਾਲ ਸੰਗਤ ਲੈ ਕੇ ਆਏ ਹੋ, ਮੈਂ ਸੱਚੀ ਦੱਸਦੀ ਹਾਂ ਵੀ ਅਸੀਂ ਇਹ ਤੋਂ ਘੱਟ ਇਕੱਠ ਕਰਨ ਨੂੰ ਕਿਹਾ ਸੀ ਵੀ ਇੰਨਾ ਕੋਈ ਗੱਲ ਨਹੀਂ, ਵੀ ਤੁਸੀਂ ਬਹੁਤ ਇਕੱਠ ਕੀਤਾ ਅੱਜ। ਇਹ ਤੁਹਾਡੀ ਸ਼ਾਨਦਾਰ ਕਮਾਲ ਦੀ ਗੱਲ ਕੀਤੀ, ਉਹ ਰੈਲੀ ਕਰ ਰੱਖੀ ਹੈ ਪੂਰੀ, ਕਿਤੇ ਤੁਸੀਂ ਪੂਰੀ ਰੈਲੀ ਕਰ ਦਿੱਤੀ ਹੈ।
ਅਨਮੋਲ ਗਗਨ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸੋ ਮੈਂ ਆਪਣੇ ਭਰਾਵਾਂ ਦਾ, ਮੇਰੀਆਂ ਭੈਣਾਂ ਜਿਹੜੀਆਂ ਸਰਪੰਚ ਵੱਖੋ ਵੱਖ ਪਿੰਡਾਂ ਤੋਂ ਆਈਆਂ ਹੋਈਆਂ ਮਿਹਨਤੀ ਕੁੜੀਆਂ, ਸ਼ਹਿਰ ਦੇ ਲੋਕ, ਪਿੰਡਾਂ ਦੇ ਲੋਕ, ਮੈਂ ਸਾਰਿਆਂ ਦਾ ਸਾਰਿਆਂ ਦਾ ਬਹੁਤ ਬਹੁਤ, ਮੇਰੀ ਪੂਰੀ ਟੀਮ ਦਾ, ਵੱਖ-ਵੱਖ ਅਹੁਦਿਆਂ ਤੇ ਬੈਠੇ ਲੋਕਾਂ ਦਾ, ਵੱਖ-ਵੱਖ ਵਿੰਗਾਂ ਦੇ ਪ੍ਰਧਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸੋ ਜਲਦੀ ਜਿਹੜੀ ਪਿੱਛੇ ਤੁਹਾਨੂੰ ਸਕਰੀਨ ਉੱਤੇ ਆਪਾਂ ਉਸ ਤੋਂ ਪਹਿਲਾਂ ਦੋ ਚਾਰ ਗੱਲਾਂ ਕਰਾਂਗੇ, ਹਲਕੇ ਦੇ ਵਿਕਾਸ ਬਾਰੇ ਗੱਲਾਂ ਕਰਾਂਗੇ ਕਿ ਕਿਹੋ ਜੀ ਜਿਹੜੀ ਨੀਤ ਦੇ ਨਾਲ, ਕਿਹੋ ਜੀ ਸੋਚ ਦੇ ਨਾਲ ਜਿਹੜੀ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇੱਕ ਸੋਚ ਲੈ ਕੇ ਚੱਲੇ ਸੀ, ਸਰਦਾਰ ਭਗਵੰਤ ਮਾਨ ਜੀ ਜਿਨ੍ਹਾਂ ਨੇ ਸਾਡੇ ਵਰਗੇ ਨੌਜਵਾਨਾਂ ਨੂੰ ਰਾਜਨੀਤੀ ਚ ਆਉਣ ਲਈ ਪ੍ਰੇਰਿਆ। ਅਸੀਂ ਕੋਈ ਬੈਕਗ੍ਰਾਉਂਡ ਰੱਖਣ ਵਾਲੇ ਨੌਜਵਾਨ ਨਹੀਂ ਸੀ, ਆਮ ਸੁਧਾਰ ਸਧਾਰਨ ਕਿਸਾਨ ਪਰਿਵਾਰਾਂ ਦਾ ਸਾਡਾ ਮੁੱਢ ਹੈ, ਜਿਹੜੇ ਕਿ ਛੋਟੇ-ਛੋਟੇ ਪਿੰਡਾਂ ਤੋਂ ਉੱਠ ਕੇ ਅੱਗੇ ਵਧੇ ਸੀ। ਸਾਡੇ ਵਰਗੇ ਜਿਨ੍ਹਾਂ ਦਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ, ਸਾਡੀ ਮਾਂ ਪਾਰਟੀ ਆਮ ਆਦਮੀ ਪਾਰਟੀ, ਅਸੀਂ ਪਹਿਲੀ ਵਾਰੀ ਵੋਟ ਨਾ ਆਮ ਆਦਮੀ ਪਾਰਟੀ ਨੂੰ ਪਾਈ ਹੋਈ ਹੈ ਜ਼ਿੰਦਗੀ ਦੇ ਵਿੱਚ। ਸਾਨੂੰ ਰਾਜਨੀਤੀ 'ਚ ਲਿਆਉਣ ਵਾਲੀ ਆਮ ਆਦਮੀ ਪਾਰਟੀ ਹੈ। ਸਰਦਾਰ ਭਗਵੰਤ ਸਿੰਘ ਮਾਨ ਨੇ ਜਿਨ੍ਹਾਂ ਨੇ ਸਾਨੂੰ, ਉਹਨਾਂ ਦੀਆਂ ਗੱਲਾਂ ਨੇ, ਉਹਨਾਂ ਦੀ ਸੋਚ ਨੇ ਕਿ ਅਸੀਂ ਕੁਝ ਵੱਖਰਾ ਕਰਨਾ ਹੈ। ਸਾਨੂੰ ਆਮ ਨੌਜਵਾਨਾਂ ਨੂੰ, ਚਾਹੇ ਸਾਡੇ ਕੰਮ ਜਿੱਡੇ ਮਰਜ਼ੀ ਵੱਡੇ ਸੀ, ਸਾਨੂੰ ਪ੍ਰੇਰਿਆ ਸੀ, ਸਾਰਾ ਕੁਝ ਛੱਡ ਕੇ ਰਾਜਨੀਤੀ ਚ ਆਏ ਕਿ ਅਸੀਂ ਇਹਨਾਂ ਦੇ ਨਾਲ ਲੱਗ ਕੇ ਨਾ ਪੰਜਾਬ ਨੂੰ ਸੁਧਾਰਨਾ ਹੈ। ਪੰਜਾਬ ਦੇ ਲੋਕ ਜਿਹੜੀ ਚੀਜ਼ ਲਈ ਉਮੀਦ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਇੱਕ ਵੱਖਰਾ ਸਿਸਟਮ ਹੋਣਾ ਚਾਹੀਦਾ ਹੈ। ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਨਿੱਕੇ ਨਿੱਕੇ ਉਹ ਮਹਾਨ ਬੱਚਿਆਂ ਨੇ, ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਅਸੀਂ ਉਸ ਧਰਤੀ ਦਾ ਥੋੜਾ ਜਿਹਾ ਤਾਂ ਖਿਆਲ ਰੱਖੀਏ। ਬਾਬੇ ਨਾਨਕ ਦੀ ਧਰਤੀ ਦਾ ਹਲੇ ਪੰਜ ਸੌ ਸਾਲਾਂ ਪੁਰਾਣਾ ਇਤਿਹਾਸ ਹੈ, ਜਿੱਥੇ ਇਨਸਾਨੀਅਤ ਲਈ ਸੀਸ ਦਿੱਤੇ ਗਏ, ਕੁਰਬਾਨੀਆਂ ਦਿੱਤੀਆਂ ਗਈਆਂ ਕਿ ਅਸੀਂ ਉਸ ਧਰਤੀ ਲਈ ਕੁਝ ਸੇਵਾ ਭਾਵਨਾ ਜਾਂ ਕੁਝ ਇਹੋ ਜਿਹਾ ਕੰਮ ਕਰੀਏ ਲੋਕਾਂ ਦੇ ਲਈ। ਸੋ ਇਹ ਸੋਚ, ਇਹ ਗੱਲਾਂ ਬਾਤਾਂ ਦੇਖ ਕੇ ਅਸੀਂ ਰਾਜਨੀਤੀ ਵਿੱਚ ਆਉਣ ਵਾਲੇ ਨੌਜਵਾਨ ਆ। ਪੁਰਾਣੀਆਂ ਪਾਰਟੀਆਂ ਤੁਸੀਂ ਜਿੰਨੀਆਂ ਵੇਖੀਆਂ, ਸਾਰੇ ਬਜ਼ੁਰਗ ਨੇ, ਜਿੰਨੇ ਐਮਐਲਏ ਦੀ ਕੁਰਸੀ ਉੱਤੇ ਬੈਠੇ ਨੇ, ਜਿੰਨੇ ਮੰਤਰੀ ਬਣਦੇ ਨੇ, ਸਾਰਿਆਂ ਦੇ ਉਮਰਾਂ ਉਹ ਅੱਛੀ ਗੱਲ ਹੈ, ਤਜਰਬਾ ਹੋਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਆਮ ਆਦਮੀ ਪਾਰਟੀ ਨੂੰ ਇਹ ਪਤਾ ਸੀ ਕਿ ਸਾਨੂੰ ਨਵੇਂ ਬੱਚੇ ਚੱਕਣੇ ਪੈਣਗੇ ਜਿਨ੍ਹਾਂ ਦੀ ਨਵੀਂ ਸੋਚ ਹੋਵੇ, ਜਿਨ੍ਹਾਂ ਦੇ ਖੂਨ ਵਿੱਚ, ਜਿਨ੍ਹਾਂ ਦੀ ਸੋਚ ਵਿੱਚ ਕਰਪਸ਼ਨ ਨਾ ਹੋਵੇ, ਜਿਨ੍ਹਾਂ ਨੂੰ ਆਦਤਾਂ ਨਾ ਪਈਆਂ ਹੋਣ ਵੀ ਪੈਸੇ ਲਏ ਬਿਨਾਂ ਦਫ਼ਤਰਾਂ ਵਿੱਚ ਕੰਮ ਕਰਨੇ ਹੀ ਨਹੀਂ, ਕੋਈ ਆਮ ਬੰਦਾ ਆ ਗਿਆ ਉਹ ਤੋਂ ਵੀ ਪੰਜ ਦਸ ਹਜ਼ਾਰ ਰੁਪਈਆ ਕਢਾਉਣਾ। ਸਾਨੂੰ ਉਹੋ ਜਿਹੇ ਇਹਨਾਂ ਨੇ ਨੌਜਵਾਨਾਂ ਨੂੰ ਤਾਂ ਚੱਕਿਆ ਕਿ ਇਹਨਾਂ ਦੀ ਸੋਚ ਤਾਜ਼ਾ ਹੈ, ਇਹਨਾਂ ਨੇ ਹੁਣੇ ਸਕੂਲਾਂ ਕਾਲਜਾਂ ਵਿੱਚੋਂ ਕਦਮ ਬਾਹਰ ਰੱਖੇ ਨੇ, ਇਹਨਾਂ ਦੀ ਸੋਚ ਉਹ ਹੈ ਜਿਹੜੇ ਕਿ ਹੁਣ ਤੱਕ ਅਸੀਂ ਜਿਹੜੇ ਸਾਡੀ ਕਰਪਸ਼ਨ ਚੱਲਦੀ ਰਹੀ ਆ ਪੰਜਾਬ 'ਚ, ਅਸੀਂ ਉਹਨਾਂ ਨੂੰ ਮਿਹਣੇ ਮਾਰਦੇ ਰਹੇ ਹਾਂ ਕਿ ਇਹ ਕਿਹੋ ਜਿਹਾ ਸਿਸਟਮ ਚਲਾਇਆ ਹੋਇਆ ਇਹਨਾਂ ਨੇ, ਇਹ ਕਿਉਂ ਨਹੀਂ ਸੁਧਾਰ ਲੈ ਕੇ ਆਉਂਦੇ, ਕਦੋਂ ਜਿਹੜਾ ਸਿਸਟਮ ਬਦਲਣਾ। ਉਹ ਕਹਿਣ ਵਾਲਿਆਂ ਨੂੰ, ਉਂਗਲਾਂ ਚੱਕਣ ਵਾਲਿਆਂ ਨੂੰ, ਆ ਜਿਵੇਂ ਸਾਹਮਣੇ ਬਹਿ ਕੇ ਅਸੀਂ ਸੁਣਦੇ ਹੁੰਦੇ ਸੀ, ਉਹਨਾਂ ਨੂੰ ਆਹ ਮਾਈਕ ਉੱਤੇ, ਆਹ ਕੁਰਸੀਆਂ ਉੱਤੇ ਲਿਆ ਕੇ ਆਮ ਆਦਮੀ ਪਾਰਟੀ ਨੇ ਬਿਠਾਇਆ, ਆਮ ਲੋਕਾਂ ਨੂੰ ਮੌਕਾ ਦਿੱਤਾ। ਹੁਣ ਇਹ ਕੁਰਸੀਆਂ ਤੇ ਬਹਿ ਕੇ ਕੌਣ ਕੀ ਕਰਦਾ ਹੈ, ਇਹ ਮੈਟਰ ਕਰਦਾ ਕਿ ਇਹ ਜਦੋਂ ਕੁਰਸੀ ਉਹਨਾਂ ਦੇ ਹੱਥ ਆਉਂਦੀ ਹੈ, ਕਲਮ ਉਹਨਾਂ ਦੇ ਹੱਥ ਆਉਂਦੀ ਹੈ, ਤਾਕਤ ਉਹਨਾਂ ਦੇ ਹੱਥ ਆਉਂਦੀ ਹੈ, ਤਾਂ ਕਿੰਨੀ ਇਮਾਨਦਾਰੀ ਦੇ ਨਾਲ ਕੰਮ ਕੀਤਾ ਜਾਂਦਾ ਹੈ। ਮੈਂ ਹਮੇਸ਼ਾ ਮਾਣ ਨਾਲ ਕਿਹਾ, ਮੇਰੇ ਪਿੰਡਾਂ ਦੇ ਇੱਥੇ ਸਰਪੰਚ ਖੜੇ ਨੇ, ਲਗਭਗ ਸਾਰੇ ਸਰਪੰਚ ਸਾਹਿਬਾਨ ਸਾਡੇ ਆਏ ਹੋਏ ਨੇ। ਅੱਜ ਤੱਕ ਅੱਧੇ ਠਿਆਨੀ ਲਈ ਮੇਰਾ ਕਿਸੇ ਵੀ ਸਰਪੰਚ ਨੂੰ ਫੋਨ ਨਹੀਂ ਗਿਆ ਕਿ ਤੁਸੀਂ ਸਾਨੂੰ ਆਹ ਹਿੱਸਾ ਦੇਣਾ ਹੈ, ਕਿਸੇ ਬੀਡੀਪੀਓ ਨੂੰ, ਕਿਉਂਕਿ ਪਿੰਡਾਂ ਨਾਲ ਹੀ ਪੰਜਾਬ ਹੈ। ਪਿੰਡਾਂ ਦਾ ਵਿਕਾਸ ਹੋਊਗਾ ਤਾਂ ਪੰਜਾਬ ਅੱਗੇ ਜਾਊਗਾ। ਅੱਜ ਜੇ ਕੈਨੇਡਾ ਅਮਰੀਕਾ ਭਰਿਆ ਹੋਇਆ ਨਾ, ਤਾਂ ਉਹ ਪਿੰਡਾਂ ਵਾਲੇ ਨੌਜਵਾਨਾਂ ਨਾਲ ਭਰਿਆ ਹੋਇਆ। ਪਿੰਡ ਖਾਲੀ ਹੋਏ ਨੇ ਤਾਂ ਉੱਥੇ ਜਾ ਕੇ ਡੇਰੇ ਲੱਗੇ ਨੇ, ਪਿੰਡਾਂ ਵਾਲੇ ਗਏ ਨੇ ਨਿਕਲ ਕੇ, ਕਿਉਂਕਿ ਉਹ ਗੰਦੀਆਂ ਨਾਲੀਆਂ, ਨਾ ਕੋਈ ਗਰਾਊਂਡ, ਨਾ ਕੋਈ ਸਿਸਟਮ, ਕਰਪਸ਼ਨ, ਕਰਪਸ਼ਨ ਹੀ ਕਰਪਸ਼ਨ, ਕਰਪਸ਼ਨ ਹੀ ਕਰਪਸ਼ਨ ਸੀ, ਤਾਂ ਕਰਕੇ ਇੱਥੋਂ ਪਿੰਡ ਖਾਲੀ ਹੋਏ। ਮੈਂ ਪ੍ਰਮਾਤਮਾ ਨੂੰ, ਬਾਬਾ ਨਾਨਕ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਨੀ ਹੈ ਕਿ ਮੇਰਾ ਕੱਖ ਨਾ ਰਵੇ ਜੇ ਮੈਂ ਪਿੰਡਾਂ ਦੀ ਗ੍ਰਾਂਟਾਂ ਵਿੱਚੋਂ ਕਦੇ ਠਿਆਨੀ ਵੀ ਖਾਧੀ ਹੋਵੇ। ਠਿਆਨੀ ਵੀ ਜੇ ਸਾਡੇ ਮੈਂ ਕਰਪਸ਼ਨ ਦੀ ਕਦੇ ਮੇਰੇ ਕਿਸੇ ਸਰਪੰਚ ਤੋਂ ਮੰਗੀ ਹੋਵੇ, ਕਦੇ ਕਿਸੇ ਬੀਡੀਪੀਓ ਤੋਂ ਮੰਗੀ ਹੋਵੇ, ਕਦੇ ਡੀਸੀ ਨੂੰ ਕਿਹਾ ਹੋਵੇ, ਕਦੇ ਡੀਡੀਪੀਓ ਨੂੰ ਕਿਹਾ ਹੋਵੇ। ਸਾਡਾ ਇੱਕੋ ਮਕਸਦ ਹੈ ਕਿ ਪਿੰਡ ਤਰੱਕੀ ਕਰਨ, ਪਿੰਡਾਂ ਵਿੱਚ ਚੰਗਾ ਬੰਦੋਬਸਤ ਹੋਵੇ, ਪਿੰਡਾਂ ਵਿੱਚ ਚੰਗਾ ਸਿਸਟਮ ਹੋਵੇ।
ਸੋ ਸਾਡੀ ਜਿਹੜੀ ਸੋਚ ਹੈ, ਜਿਹੋ ਜਿਹੇ ਤੁਸੀਂ ਸੋਚ ਦੇ ਨਾਲ ਸਾਨੂੰ ਬਣਾਇਆ ਸੀ, ਉਸੇ ਸੋਚ ਨਾਲ ਅਸੀਂ ਕੰਮ ਕਰ ਰਹੇ ਹਾਂ। ਆ ਕੁਝ ਮਹੀਨੇ ਹੋਏ ਨੇ ਅਸੀਂ ਖਰੜ ਦੀ ਕਮੇਟੀ ਬਦਲੀ ਹੈ। ਖਰੜ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਲਗਾਏ ਗਏ ਆ। ਤੁਹਾਨੂੰ ਸੜਕਾਂ ਬਣਦੀਆਂ ਦਿਸਦੀਆਂ ਹੋਣਗੀਆਂ। ਆ ਨਿੱਜਰ ਰੋਡ ਦਾ ਕੀ ਹਾਲ ਸੀ, ਕਿਸ ਤਰੀਕੇ ਦੀ ਹੁਣ ਉੱਥੇ ਸੜਕ ਤੁਹਾਨੂੰ ਬਣੀ ਦਿਖਦੀ ਹੈ। ਹਰ ਥਾਂ ਤੇ ਡਿਵੈਲਪਮੈਂਟ ਚੱਲ ਰਹੀ ਹੈ। ਜਿੱਥੇ ਵੀ ਸਾਡੇ ਹੱਥ ਤਾਕਤ ਆਉਂਦੀ ਹੈ, ਜਿੰਨਾ ਅਸੀਂ ਕਰ ਸਕਦੇ ਹਾਂ, ਅਸੀਂ ਕੰਮ ਕਰ ਰਹੇ ਹਾਂ ਜੀ। ਅਸੀਂ ਹੱਥ ਤੇ ਹੱਥ ਰੱਖ ਕੇ ਬੈਠਣ ਨੂੰ ਨਹੀਂ ਆਏ, ਯਕੀਨ ਰੱਖਿਓ। ਅਸੀਂ ਨੌਜਵਾਨ ਆ, ਸਾਡੀ ਸੋਚ ਵਿੱਚੋਂ ਪੁਰਾਣੀਆਂ ਚੀਜ਼ਾਂ ਹੈ ਨਹੀਂ, ਨਾ ਅਸੀਂ ਢਲਣਾ, ਢਲਣ ਵਾਲਿਆਂ ਚੋਂ ਨਹੀਂ ਹੈਗੇ ਅਸੀਂ ਕਿ ਅਸੀਂ ਸਿਸਟਮ 'ਚ ਢਲਾਂਗੇ, ਅਸੀਂ ਸਿਸਟਮ ਬਦਲਾਂਗੇ, ਬਦਲਾਂਗੇ, ਬਦਲਾਂਗੇ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਰਾਣਾ ਮਨਮੋਹਨ ਗਗਨ ਮਾਨ ਜਿੰਦਾਬਾਦ।
ਟਾਈਮ ਲੱਗ ਸਕਦਾ ਹੈ, ਮੇਰੇ ਬਜ਼ੁਰਗ ਬੈਠੇ ਹੈ, ਟਾਈਮ ਲੱਗ ਸਕਦਾ ਹੈ। ਸਿਸਟਮ ਨੂੰ ਆਦਤਾਂ ਪੁਰਾਣੀਆਂ ਨੇ, ਪਰ ਇਹ ਭੁੱਲ ਜਾਣ ਵੀ ਅਸੀਂ ਢਲ ਜਾਣਗੇ। ਅਸੀਂ ਦੇਖ ਰਹੇ ਹਾਂ, ਸਾਰਿਆਂ ਨੂੰ ਇੱਕਦਮ ਬੰਦ ਨਹੀਂ ਕੀਤਾ ਜਾ ਸਕਦਾ, ਪਰ ਉਹ ਸਮਾਂ ਆਉਣਾ ਹੈ ਜਿੱਦਣ ਸਿਸਟਮ ਬਦਲਣਾ ਹੈ। ਤੇ ਯਕੀਨ ਰੱਖਿਓ, ਪੂਰੇ ਦੇਸ਼ ਵਿੱਚ ਜਿਸ ਦਿਨ ਸਿਸਟਮ ਬਦਲੂਗਾ, ਉਹ ਪਹਿਲਾ ਰਾਜਨੀਤਿਕ ਸਿਸਟਮ ਪੰਜਾਬ 'ਚ ਹੀ ਬਦਲੂਗਾ। ਗੋਰਿਆਂ ਨੇ ਪੂਰਾ ਦੇਸ਼ ਜਿੱਤਿਆ ਸੀ, ਐਂਡ 'ਚ ਆਏ ਸੀ ਪੰਜਾਬ 'ਚ। ਪੰਜਾਬੀ ਪੰਜਾਬੀ ਬਦਲਣ ਵਾਲਿਆਂ ਚੋਂ ਨੇ, ਇਹ ਕੁਰਬਾਨੀਆਂ ਦੇਣ ਵਾਲਿਆਂ ਚੋਂ ਨੇ। ਆ ਸਿਰਾਂ ਉੱਤੇ ਪੱਗਾਂ ਐਵੇਂ ਨਹੀਂ ਰੱਖੀਆਂ ਹੋਈਆਂ, ਇਹ ਸਰਦਾਰੀਆਂ ਅਸੀਂ ਐਵੇਂ ਨਹੀਂ ਲਈਆਂ। ਅਸੀਂ ਧੌਣ ਤੇ ਗੋਡੇ ਰੱਖ ਕੇ ਵਿਰੋਧੀਆਂ ਦੇ ਨਾ, ਜਿਨ੍ਹਾਂ ਨੇ ਪੰਜਾਬ ਤੇ ਮਾੜੀ ਅੱਖ ਰੱਖੀ, ਇਨਸਾਨੀਅਤ ਤੇ ਮਾੜੀ ਅੱਖ ਰੱਖੀ, ਸਾਡੇ ਸ਼ਸਤਰ ਚੱਕਣੇ ਵੀ ਸਿਖਾਏ ਹੋਏ ਨੇ, ਪਰ ਜਦੋਂ ਨਾਲ ਨਾਲ ਸਾਨੂੰ ਭਗਤੀ ਵੀ ਸਿਖਾਈ ਹੋਈ ਹੈ। ਸੋ ਸਾਡੇ ਜਿੱਥੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਹੁੰਦਾ ਹੈ, ਜਿੱਥੇ ਸਾਨੂੰ ਸਹਿਜ ਰਹਿਣਾ ਸਿਖਾਇਆ ਜਾਂਦਾ, ਨਿਮਰਤਾ 'ਚ ਰਹਿਣਾ ਸਿਖਾਇਆ ਜਾਂਦਾ, ਉੱਥੇ ਸਾਨੂੰ ਜ਼ੁਲਮ ਦੇ ਖਿਲਾਫ ਆਵਾਜ਼ ਚੱਕਣੀ ਵੀ ਸਿਖਾਈ ਜਾਂਦੀ ਹੈ। ਅਸੀਂ ਜਦੋਂ ਵੀ ਜਦੋਂ ਜਦੋਂ ਵੀ ਪੰਜਾਬ ਉੱਤੇ ਕਿਸੇ ਦੀ ਮਾੜੀ ਅੱਖ ਰੱਖੀ ਜਾਊਗੀ, ਮੈਂ ਪੰਜਾਬ ਦੀ ਧੀ ਹਾਂ ਤੇ ਪੰਜਾਬ ਦੇ ਲੋਕ ਸ਼ੇਰਨੀਆਂ ਨੂੰ ਜਨਮ ਦਿੰਦੇ ਨੇ। ਇਹ ਯਾਦ ਰੱਖਿਓ, ਪੰਜਾਬ ਦੇ ਲੋਕ ਸ਼ੇਰਨੀਆਂ ਨੂੰ ਜਨਮ ਦਿੰਦੇ ਨੇ। ਤੇ ਯਕੀਨ ਰੱਖਿਓ, ਜਦੋਂ ਵੀ ਕਿਸੇ ਨੇ ਵੀ ਪੰਜਾਬ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਵਰਗੇ ਨੌਜਵਾਨ ਅੱਗੇ ਆਉਣਗੇ, ਅੱਗੇ ਆਉਣਗੇ ਹੀ ਆਉਣਗੇ। ਅਸੀਂ ਚੁੱਪ ਕਰਕੇ ਬੈਠਣ ਵਾਲਿਆਂ ਚੋਂ ਨਹੀਂ ਹੈਗੇ। ਤੇ ਜਿੰਨੀ ਤੁਸੀਂ ਸਾਨੂੰ ਉਮੀਦ ਦੇ ਨਾਲ, ਜਿੰਨੀ ਮਾਣ ਦੇ ਨਾਲ ਤੁਸੀਂ ਸਾਨੂੰ ਇਹ ਕੁਰਸੀਆਂ ਉੱਤੇ ਬਿਠਾਇਆ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਪੁਰਾਣੇ ਵਿਗੜੇ ਹੋਏ ਸਿਸਟਮ ਨੂੰ ਅਸੀਂ ਕਿਸ ਤਰੀਕੇ ਠੀਕ ਕਰੀਏ। ਬਹੁਤ ਥਾਵਾਂ ਤੇ ਇਹਨਾਂ ਨੂੰ ਸਮਝਾਇਆ ਜਾਂਦਾ, ਬਹੁਤ ਥਾਵਾਂ ਤੇ ਇਹਨਾਂ ਨੂੰ ਤਰੀਕੇ ਨਾਲ ਚਲਾਇਆ ਜਾਂਦਾ, ਪਰ ਯਕੀਨ ਰੱਖਿਓ, ਰਾਜਨੀਤੀ ਵਿੱਚ ਸਾਫ਼ ਸੁਥਰੇ ਲੋਕਾਂ ਦਾ ਟਿਕਣਾ ਕੋਈ ਸੌਖਾ ਕੰਮ ਨਹੀਂ ਹੈ। ਪਹਿਲਾਂ ਛੇਤੀ ਉਹ ਆਉਂਦੇ ਹੀ ਨਹੀਂ। ਤੁਹਾਡੇ ਚੋਂ ਮੈਂ ਚਾਰ ਬੰਦਿਆਂ ਨੂੰ ਕਹਿਦਾ ਕਿ ਇਲੈਕਸ਼ਨ ਲੜ ਲਓ ਤੁਸੀਂ, ਕੋਈ ਦੂਜਾ ਬੰਦਾ ਮੂਹਰੇ ਕਰੂਗਾ ਜਿਹੜਾ ਬੰਦਾ ਬੇਹੱਦ ਸਾਫ਼ ਸੁਥਰਾ ਬੰਦਾ ਹੈ, ਕਿਉਂਕਿ ਇਹਦੇ ਵਿੱਚ ਆਉਣ ਦੇ ਲਈ ਤੁਹਾਨੂੰ ਆਪਦਾ ਟੋਟਲੀ ਇਸ ਸਿਸਟਮ ਨੂੰ ਸਮਝਣਾ ਪੈਂਦਾ, ਇਹ ਚਿੱਕੜ ਦੇ ਵਿੱਚ ਤੁਹਾਨੂੰ ਜਾਣਾ ਪੈਂਦਾ, ਇਹ ਚਿੱਕੜ ਨੂੰ ਦੇਖਣਾ ਪੈਂਦਾ ਕਿਸ ਤਰੀਕੇ ਦਾ। ਹਰ ਬੰਦਾ ਹਿੰਮਤ ਨਹੀਂ ਕਰਦਾ ਜੀ। ਅੱਜ ਆਪਦੇ ਪਰਿਵਾਰ ਦੇ ਚਾਰ ਜੀਆਂ ਦਾ ਖਰਚਾ, ਉਹਨਾਂ ਦੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ ਔਖੀਆਂ ਨੇ, ਪਰ ਜਦੋਂ ਤੁਹਾਡੇ ਉੱਤੇ ਤੁਹਾਡੇ ਉੱਤੇ ਨਾ ਜਦੋਂ ਐਡੇ ਹਲਕੇ ਦੀ ਲੱਖਾਂ ਲੋਕਾਂ ਦੀ ਉਮੀਦ ਹੋਵੇ, ਉਹ ਜ਼ਿੰਮੇਵਾਰੀ ਨੂੰ ਸਾਂਭਣਾ, ਉਹ ਜ਼ਿੰਮੇਵਾਰੀ ਨੂੰ ਦੇਖਣਾ, ਉਹ ਵੀ ਰਾਜਨੀਤਿਕ ਵਰਗੇ ਸਿਸਟਮ 'ਚ ਜਿੱਥੇ ਪੋਲਿਟਿਕਸ ਤੁਹਾਨੂੰ ਪਤਾ ਕਿੱਦਾਂ ਦੀ ਹੈ। ਪੋਲਿਟਿਕਸ ਕੋਈ ਸੌਖਾ ਕੰਮ ਨਹੀਂ ਹੈ ਜੀ ਕਿ ਇੱਥੇ ਬਹਿ ਕੇ ਸਰਦਾਰੀਆਂ ਮਿਲ ਗਈਆਂ, ਅੱਗੇ ਪਿੱਛੇ ਤੁਹਾਡੇ ਗਨਮੈਨ ਨੇ ਤੇ ਬੱਲੇ, ਇਹ ਬੱਲੇ ਬੱਲੇ ਦੇਖਣ ਨੂੰ ਹੁੰਦੀ ਹੈ ਜੀ। ਇਹ ਇਹ ਇਹੋ ਜਿਹੀ ਚੀਜ਼ ਹੈ ਜਿਹੜੀ ਰਾਤ ਨੂੰ ਸੌਣ ਨਹੀਂ ਦਿੰਦੀ ਤੁਹਾਨੂੰ। ਇਹ ਤਾਜ ਕੰਡਿਆਂ ਦਾ ਹੈ ਤੇ ਇੱਥੇ ਇਹ ਸਿਸਟਮ ਨੂੰ ਸਾਫ਼ ਕਰਨ ਲਈ ਜੇ ਕਿਸੇ ਨੇ ਬਾਹਲੀ ਬਗਾਵਤ ਕਰਦੇ ਨਾ ਕੋਈ ਬੰਦਾ ਕਿ ਅਸੀਂ ਇਹ ਸਿਸਟਮ ਨੂੰ ਇਸ ਤਰੀਕੇ ਜਿਸ ਤਰੀਕੇ ਦਾ ਲੰਬਾ ਸਮੇਂ ਤੋਂ ਚੱਲਦਾ ਆ ਰਿਹਾ ਤਾਂ ਬਚੂਗਾ ਨਹੀਂ ਉਹ ਬੰਦਾ। ਇਹ ਰਾਜਨੀਤੀ ਦੇ ਵਿੱਚ ਬਹੁਤੇ ਸਿੱਧੇ ਬੰਦਿਆਂ ਨੂੰ ਕੱਟ ਦਿੱਤਾ ਜਾਂਦਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ। ਸੋ ਇਹ ਸਿਸਟਮ ਨੂੰ ਸਾਨੂੰ ਸਮਝਣਾ ਪੈਣਾ, ਇਹਦੇ ਵਿੱਚ ਵੜਨਾ ਪੈਣਾ, ਫਿਰ ਇਹਨੂੰ ਬਦਲਣਾ ਪੈਣਾ। ਅਗਲੀਆਂ ਪੀੜ੍ਹੀਆਂ ਆ ਰਹੀਆਂ ਨੇ, ਆਹ ਜਿਹੜੇ ਬੈਠੇ ਆ ਨਾ ਸਾਡੇ ਤੋਂ ਛੋਟੇ, ਇਹ ਸਾਡੇ ਤੋਂ ਵੀ ਉੱਪਰ ਨਿਕਲਣਗੇ, ਯਾਦ ਰੱਖਿਓ। ਸਾਡੇ 'ਚ ਕਮੀਆਂ ਹੋ ਸਕਦੀਆਂ, ਸਾਡੀ ਆਉਣ ਵਾਲੀ ਅਗਲੀ ਪੀੜ੍ਹੀ 'ਚ ਨਹੀਂ ਹੋਣਗੀਆਂ। ਇਹਨਾਂ ਨੂੰ ਇਹ ਇਹ ਹੌਲੀ ਹੌਲੀ ਸਿਸਟਮ ਬਦਲੂਗਾ, ਪੰਜਾਬ ਬਦਲੂਗਾ, ਇਹ ਪੱਕੀ ਗੱਲ ਹੈ। ਮੈਂ ਮੁੱਖ ਮੰਤਰੀ ਸਾਹਿਬ ਨੇ ਜਿਸ ਤਰੀਕੇ ਇਸ ਪੁਰਾਣੇ ਉਲਝੇ ਹੋਏ ਸਿਸਟਮ ਨੂੰ ਸੁਲਝਾਉਣ ਲਈ ਦਿਨ ਰਾਤ ਇੱਕ ਕੀਤਾ, ਜਿਸ ਤਰੀਕੇ ਹਰ ਘਰ ਦੀ ਬਿਜਲੀ ਮਾਫ ਕੀਤੀ ਗਈ ਹੈ, ਜਿਸ ਤਰੀਕੇ ਪੰਜਾਬ ਵਿੱਚ ਨੌਕਰੀਆਂ ਲਈ ਇੱਕ ਵੀ ਪੈਸਾ ਨਹੀਂ ਚੱਲਦਾ। ਮੇਰੇ ਕੋਲ ਬਹੁਤ ਲੋਕ ਆਉਂਦੇ ਕਿ ਨੌਕਰੀ ਜੀ ਇੱਧਰ ਸਿਫਾਰਿਸ਼, ਸਾਡੇ ਮੁੱਖ ਮੰਤਰੀ ਨਾ ਸਿਫਾਰਿਸ਼ ਲੈਂਦੇ ਆ, ਨਾ ਇੱਥੇ ਪੈਸਾ ਚੱਲਦਾ ਜੀ, ਬਿਨਾਂ ਰਿਸ਼ਵਤ ਤੋਂ ਯੋਗਤਾ ਦੇ ਆਧਾਰ ਉੱਤੇ ਪੰਜਾਬ ਸਰਕਾਰ ਨੌਕਰੀਆਂ ਦਿੰਦੀ ਹੈ। ਇੱਕ ਚੀਜ਼ ਸ਼ਾਇਦ ਮੁੱਖ ਮੰਤਰੀ ਖੁਦ ਵੀ, ਸਾਡੇ ਮੁੱਖ ਮੰਤਰੀ ਸਾਹਿਬ ਖੁਦ ਵੀ ਇਹ ਗੱਲ ਘੱਟ ਕਰਦੇ ਆ ਕਿ ਉਹਨਾਂ ਨੇ ਨਹਿਰੀ ਪਾਣੀ ਬਹੁਤ ਦੂਰ ਤੱਕ ਪਹੁੰਚਾਤਾ, ਨਹਿਰਾਂ ਕੱਢੀਆਂ ਨੇ, ਪੰਜਾਬ ਦਾ ਪਾਣੀ ਥੱਲੇ ਨੂੰ ਜਾ ਰਿਹਾ ਹੈ ਇੰਨਾ ਨੀਚੇ ਨੂੰ। ਜੇ ਨਹਿਰਾਂ ਨਾ ਕੱਢੀਆਂ ਜਾਂਦੀਆਂ ਸੀ, ਟਿਊਬਵੈਲਾਂ ਦੇ ਰਾਹੀਂ ਪਾਣੀ ਕੱਢਦੇ ਰਹਿੰਦੇ ਤਾਂ ਪਾਣੀ ਦਾ ਨੁਕਸਾਨ ਬਹੁਤ ਵੱਡਾ ਹੋਣਾ ਸੀ, ਹੋਰ ਚਾਲੀ ਪੰਜਾਹ ਸਾਲਾਂ ਤੱਕ ਟਿਊਬਵੈਲ ਫੇਲ ਹੋ ਜਾਣੇ ਸੀ। ਸੋ ਜਿਹੜਾ ਨਹਿਰੀਕਰਨ ਕੀਤਾ ਜਾ ਰਿਹਾ ਹੈ, ਪਿੰਡਾਂ 'ਚ ਖੇਤਾਂ ਨੂੰ ਪਾਣੀ ਨਹਿਰਾਂ ਰਾਹੀਂ ਪਹੁੰਚਾ ਰਿਹਾ ਪਹੁੰਚਾਇਆ ਜਾ ਰਿਹਾ, ਇਹ ਬੜਾ ਕਾਬਲੇ ਤਾਰੀਫ ਕੰਮ ਹੈ ਜੀ। ਜਿਸ ਤਰੀਕੇ ਹੋਰ ਬਹੁਤ ਸਾਰੀਆਂ ਚੀਜ਼ਾਂ, ਸ਼ਹਿਰ ਦੀਆਂ ਹਲਕੇ ਦੀਆਂ ਸਾਰੀਆਂ ਸੜਕਾਂ ਪਾਸ ਹੋ ਗਈਆਂ, ਸਾਰੀਆਂ ਸੜਕਾਂ ਦਾ ਪੈਸਾ ਆ ਗਿਆ ਜੀ, ਕੋਈ ਦੋ ਚਾਰ ਸੜਕਾਂ ਨੂੰ ਛੱਡ ਕੇ, ਉਹ ਵੀ ਸਰਕਾਰ ਨੇ ਜਿਹੜੀ ਮਨਜ਼ੂਰੀ ਦੇ ਦੇਣੀ ਹੈ। ਵੱਖੋ ਵੱਖ ਜਿਹੜੇ ਕੰਮ ਆ ਉਹ ਸ਼ਹਿਰ 'ਚ ਚੱਲ ਰਹੇ ਨੇ। ਨਿਆ ਗਾਉਂ ਦੇ ਵਿੱਚ ਪਹਿਲੀ ਵਾਰ ਅਸੀਂ ਜਿਹੜਾ ਸੱਠ ਕਰੋੜ ਤੋਂ ਉੱਪਰ ਦਾ ਐਸਟੀਪੀ ਹੈ, ਪਹਿਲੀ ਵਾਰ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਲੱਗ ਰਿਹਾ ਜੀ, ਲਾਇਆ ਹੀ ਨਹੀਂ ਸੀ ਕਿਸੇ ਐਮਐਲਏ ਨੇ। ਮੀਟਰ ਉਹਨਾਂ ਦੇ ਖੁੱਲ ਗਏ, ਇੱਥੇ ਸਨੀ ਇਨਕਲੇਵ ਦੇ ਵਿੱਚ ਵੀ ਮੀਟਰ ਖੋਲੇ ਗਏ ਨੇ। ਇੱਥੇ ਸਾਢੇ ਤਿੰਨ ਐਸਟੀਪੀ ਜਿਹੜੇ ਸ਼ਹਿਰ ਲਈ ਪਾਸ ਹੋਏ ਨੇ, ਕਜੌਲੀ ਵਾਟਰ ਕੋਈ ਇੱਕ ਸੌ ਉਣੰਜਾ ਕਰੋੜ ਦਾ ਪ੍ਰੋਜੈਕਟ ਜਿਹੜਾ ਸ਼ਹਿਰ ਲਈ ਪਾਸ ਹੋਇਆ। ਸੋ ਬਹੁਤ ਸਾਰੇ ਜਿਹੜੇ ਕੰਮ ਨੇ, ਸੜਕਾਂ ਨੇ, ਘੱਟੋ ਘੱਟ ਆਪਣੇ ਹਲਕੇ ਹਲਕੇ 'ਚ ਚਾਰ ਪੰਜ ਸੌ ਕਰੋੜ ਦੇ ਤਾਂ ਬਿਜਲੀ ਦੇ ਪੰਜਾਬ ਸਰਕਾਰ ਨੇ ਪੈਸੇ ਦਿੱਤੇ ਨੇ ਜੀ, ਸਿਰਫ ਬਿਜਲੀ ਵਾਸਤੇ। ਸੋ
ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ।
ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਚਾਰ ਸਾਲ ਹੋ ਗਏ ਨੇ, ਉਹਨਾਂ ਨੇ ਮੇਰੇ ਹਲਕੇ ਦੇ ਵਿੱਚ ਮੇਰੀ ਮਦਦ ਕੀਤੀ ਹੈ, ਮੈਨੂੰ ਪੈਸਾ ਦਿੱਤਾ ਹੈ, ਲੋਕਾਂ ਕੋਲ ਪੈਸਾ ਆਇਆ ਹੈ। ਅੱਗੇ ਸਿਸਟਮ ਉਹਨੂੰ ਕਿੰਨੀ ਇਮਾਨਦਾਰੀ ਨਾਲ, ਕਿੰਨੀ ਤੇਜ਼ੀ ਨਾਲ, ਜਿਵੇਂ ਟਾਂਡੇ ਦੇ ਪੁਲ ਨੇ, ਅਸੀਂ ਗਿਆਰਾਂ ਕਰੋੜ ਦੇ ਪਾਸ ਕਰਾਏ ਪੰਜ ਪੁਲ, ਚਾਰ ਸਾਲ ਹੋ ਗਏ, ਹਲੇ ਤੱਕ ਸਿਸਟਮ ਉਲਝਿਆ ਹੋਇਆ ਉਹਨਾਂ ਨੂੰ ਬਣਾਉਣ ਦੇ ਲਈ। ਸਾਡਾ ਕੰਮ ਆ ਪੈਸੇ ਲਿਆਉਣਾ। ਮੈਂ ਉਹਨਾਂ ਨੂੰ ਬਹੁਤ ਵਾਰ ਸਮਝਾਇਆ, ਜਿੰਨੇ ਵੀ ਅਫਸਰ ਆਉਂਦੇ, ਕਿ ਤੁਹਾਡੀ ਇੱਕ ਜ਼ਿੰਮੇਵਾਰੀ ਹੈ ਤੇ ਅਸੀਂ ਸਾਰੇ ਪਬਲਿਕ ਇੰਪਲਾਈਜ਼ ਆ, ਅਸੀਂ ਲੋਕਾਂ ਲਈ ਕੰਮ ਕਰਦੇ ਹਾਂ, ਸਾਡੀਆਂ ਤਨਖਾਹਾਂ ਲੋਕਾਂ ਦੇ ਟੈਕਸ 'ਚ ਆਉਂਦੀਆਂ ਨੇ। ਤੁਹਾਨੂੰ ਜ਼ਰੂਰੀ ਨਹੀਂ ਕਿ ਤੁਹਾਡੇ ਐਮਐਲਏ ਦੇ ਫੋਨ ਆਉਣਗੇ, ਪੱਚੀ ਫੋਨ ਉਹ ਕਰੂਗਾ ਤਾਂ ਤੁਸੀਂ ਸੜਕ ਬਣਾਓਗੇ। ਤੁਹਾਡੀ ਇੱਕ ਨੌਕਰੀ ਹੈ, ਤੁਸੀਂ ਸਾਰੀ ਉਮਰ, ਲੀਡਰ ਤਾਂ ਪੰਜ ਸਾਲਾਂ ਬਾਅਦ ਰਿਪੀਟ ਹੋ ਜਾਣ, ਬਦਲ ਜਾਣ, ਤੁਸੀਂ ਤਾਂ ਸਾਰੀ ਉਮਰ ਤਨਖਾਹ ਲੈਂਦੇ ਹੋ, ਮੁੜ ਕੇ ਪੈਨਸ਼ਨ ਲੈਂਦੇ ਹੋ। ਸੋ ਉਹਨਾਂ ਨੂੰ ਸਮਝਾਈਦਾ ਇਹ ਸਿਸਟਮ ਹੌਲੀ ਹੌਲੀ ਬਦਲਣਾ, ਇਹ ਪੁਰਾਣਾ ਸਿਸਟਮ ਹੈ, ਪੁਰਾਣੀਆਂ ਆਦਤਾਂ ਇਹਨਾਂ ਨੂੰ ਸੱਠ ਸਾਲਾਂ ਦੀਆਂ ਪਈਆਂ ਹੋਈਆਂ ਨੇ। ਲੱਗੇ ਹੋਏ ਆ, ਇਮਾਨਦਾਰੀ ਨਾਲ ਲੱਗੇ ਹੋਏ ਆ, ਕੰਮ ਕਰਨ ਵਾਲੇ ਅਸੀਂ ਨੌਜਵਾਨਾਂ ਚੋਂ ਆ। ਕਿਸੇ ਤਰੀਕੇ ਦਾ ਕਦੀ ਵੀ ਇਹੋ ਜਿਹਾ ਸਮਝੌਤਾ ਨਹੀਂ ਕਰਾਂਗੇ ਜਿਹਦੇ ਨਾਲ ਮੇਰੇ ਪੰਜਾਬ ਦਾ, ਸਾਡੇ ਲੋਕਾਂ ਦਾ, ਸਾਡੇ ਕਿਸੇ ਵੀ ਵਰਗ ਦਾ ਅੱਧਾ ਇੰਚ ਦਾ ਵੀ ਨੁਕਸਾਨ ਹੋਵੇ। ਇਹ ਜਿਹਾ ਸਮਝੌਤਾ ਕਰਨ ਵਾਲੇ ਦਿਨ ਅਸੀਂ ਨਹੀਂ ਜੰਮੇ ਜੀ। ਸੋ ਸਾਰੀ ਟੀਮ ਦਾ, ਮੇਰੇ ਭਰਾਵਾਂ ਦਾ, ਭੈਣਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਮੈਂ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ। ਪਤਾ ਨਹੀਂ ਕਿਸ ਮੇਰੇ ਕਰਮਾਂ ਦੇ ਵਿੱਚ ਇਹ ਜ਼ਿੰਮੇਵਾਰੀ ਸੀ, ਇਸ ਜ਼ਿੰਮੇਵਾਰੀ ਪਰਮਾਤਮਾ ਨੇ ਮੈਨੂੰ ਦਿੱਤੀ ਹੈ। ਚੰਗੇ ਕਰਮ ਬੰਦਾ ਜਦੋਂ ਇਹਨਾਂ ਕੁਰਸੀਆਂ ਤੇ ਬਹਿ ਜਾਂਦਾ ਤਾਂ ਉਹਦੀ ਮੈਂ ਕਈ ਵਾਰੀ ਬਹੁਤ ਵੱਡੀ ਹੋ ਜਾਂਦੀ ਵੀ ਮੈਂ ਐ, ਮੈਂ ਐ। ਮੈਂ ਹਮੇਸ਼ਾ ਹੀ ਜਦੋਂ ਵੀ ਗੁਰਦੁਆਰੇ ਜਾਵਾਂ, ਕਿਤੇ ਵੀ ਮੈਂ ਧਰਤੀ ਨੂੰ ਸ਼ੀਸ਼ ਝੁਕਾਉਂਦੀ ਆ, ਮੈਂ ਇੱਕ ਹੀ ਗੱਲ ਕਹਿੰਦੀ ਆ ਵੀ ਪਰਮਾਤਮਾ, ਮੈਂ ਮਾਰਦੀ, ਮੈਂ ਨਾ ਆਉਣ ਦੇ, ਮੈਂ ਹਰ ਇੱਕ ਦੀ ਮੁੱਕ ਜਾਣੀ ਚਾਹੀਦੀ ਹੈ, ਤੂੰ ਹੀ ਤੂੰ, ਤੂੰ ਹੀ ਤੂੰ ਹੋਣੀ ਚਾਹੀਦੀ ਹੈ। ਤੁਸੀਂ ਕੰਮ ਦਿੱਤੇ ਨੇ, ਪਤਾ ਨਹੀਂ ਮੈਂ ਹਮੇਸ਼ਾ ਹੀ ਇਹ ਕੋਸ਼ਿਸ਼ ਕਰਦੀ ਹਾਂ ਵੀ ਜਿਹੜਾ ਕੋਈ ਆ ਜੇ, ਕੋਈ ਬਿਨਾਂ ਕੰਮ ਉਹਦਾ ਹਰ ਕੋਸ਼ਿਸ਼ ਕਰੀਦੀ ਹੈ, ਕੋਈ ਵੀ ਆ ਜੇ ਉਹਦਾ ਕੰਮ ਅਸੀਂ ਕਰਵਾ ਕੇ ਤੋਰੀਏ। ਹਰੇਕ ਪਿੰਡ ਵਿੱਚ ਹਰੇਕ ਸਹੂਲਤ ਹੋਵੇ, ਸ਼ਹਿਰਾਂ 'ਚ ਸਹੂਲਤ ਹੋਵੇ, ਸੜਕਾਂ ਠੀਕ ਹੋਣ, ਹਲਕਾ ਪ੍ਰਫੁੱਲਤ ਹੋਵੇ। ਪਰ ਚੀਜ਼ਾਂ ਨੂੰ ਥੋੜਾ ਥੋੜਾ ਸਮਾਂ ਲੱਗਦਾ ਹੈ। ਚੀਜ਼ਾਂ ਅਸੀਂ ਪਾਸ ਕਰਵਾ ਲੈਂਦੇ ਹਾਂ, ਫਿਰ ਸਿਸਟਮ ਵਿੱਚ ਇੰਪਲੀਮੈਂਟ ਕਰਨ ਵਿੱਚ ਵੀ ਸਮਾਂ ਲੱਗਦਾ ਹੈ। ਸੋ ਮੈਂ ਸਾਰਿਆਂ ਦਾ, ਤੁਸੀਂ ਮੇਰੇ ਤੇ ਵਿਸ਼ਵਾਸ ਜਤਾਇਆ, ਐਮਐਲਏ ਮੈਨੂੰ ਬਣਾਇਆ, ਤੁਸੀਂ ਮੰਤਰੀ ਬਣਾਇਆ ਬਹੁਤ ਛੋਟੀ ਉਮਰ 'ਚ, ਤੇ ਹਾਲੇ ਜਿਹੜਾ ਮੇਰਾ ਸਫ਼ਰ ਹੈ ਉਹ ਲੰਬਾ ਹੈ। ਛੋਟੀ ਉਮਰ ਦੇ ਵਿੱਚ ਬੜੇ ਤਜਰਬੇ ਲਏ ਆ ਮੈਂ, ਤੇ ਖਾਸ ਕਰ ਜਿਹੜਾ ਹੁਣ ਮੈਨੂੰ ਲੋਕਾਂ 'ਚ ਵਿਚਰਨ ਦਾ ਮੌਕਾ ਮਿਲ ਰਿਹਾ, ਜਿੰਨਾ ਜਿੰਨਾ ਮੈਂ ਜਾਂਦੀ ਆ, ਜਿੰਨਾ ਮੈਂ ਗੱਲ ਕਰਦੀ ਆ, ਮੈਨੂੰ ਹੋਰ ਜ਼ਿਆਦਾ ਤਜਰਬਾ ਆਉਂਦਾ ਹੈ। ਤਜਰਬਾ ਬੜਾ ਮਾਇਨੇ ਰੱਖਦਾ। ਸੋ ਸਾਰਿਆਂ ਦਾ, ਭਰਾਵਾਂ ਦਾ, ਮੇਰੇ ਪਰਿਵਾਰ ਦਾ ਤੇ ਜਿੰਨੇ ਵੀ ਲੋਕ ਤੁਸੀਂ ਇੱਥੇ ਸੰਗਤ ਪਹੁੰਚੀ ਹੋਈ ਹੈ, ਤੁਹਾਡਾ ਇੱਥੇ ਪਹੁੰਚਣ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆਪਾਂ ਹੁਣ ਪ੍ਰੋਗਰਾਮ ਹੈ ਜਿਹੜਾ ਸ਼ੁਰੂ ਹੋ ਗਿਆ ਜੀ, ਉਹਨੂੰ ਸੁਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।